One two three, ਚਲੋ ਚਲेंगे ਚਲेंगे। ਏਦਾਂ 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 ਕਰਕੇ ਨਾ।
ਫਤਿਹ ਆ ਗਿਆ ਯੋ।
ਤੁਰੋ ਤੁਰੋ ਤੁਰੋ। ਇਹਦੇ ਵਾਸਤੇ ਉਹ ਵੀ ਲਿਆਂਦਾ, ਪਰ ਉਹ ਉਹ ਇਹਦੇ ਸੂਤਰ ਨਹੀਂ ਹੁੰਦਾ ਕੰਮ ਦੇ। ਚਲेंगे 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 ਚਲेंगे, ਚਲੋ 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 ਚਲੋ। ਸਲਿੱਪਾਂ ਮਾਰ ਮਾਰ ਕੇ ਤੁਰਦਾ ਮੰਮਾ ਨੂੰ ਤੇ ਚੱਲ।
ਆ ਜਾਓ ਫਤਿਹ, ਆ ਜਾਓ।
ਹਾਂ, ਭਾਰ ਪਾਉਂਦਾ ਵਾ ਕਿ ਨਹੀਂ? ਮੇਰਾ ਗੁੱਗੂ ਜਿਹਾ ਨਹੀਂ, ਮੇਰਾ ਗੁੱਗੂ ਜਿਹਾ, ਗੁੱਗੂ ਤੁਰ ਲਿਆ ਬਸ।
ਇੰਨਾ ਕੁ ਤੁਰਨਾ ਬਸ।
ਚੱਲ ਖੋ ਜੋ। ਡਿੰਗ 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 ਲਕ ਲਕ ਡਿੰਗ ਡਿੰਗ ਲਕ ਲਕ। ਤੇ ਆ ਆ ਤੈਨੂੰ ਮੈਨੇਜਰ ਬਣਾਵਾਂ, ਆ ਇੱਥੇ ਆ। ਚੱਲ ਤੈਨੂੰ ਮੈਨੇਜਰ ਬਣਾਵਾਂ। ਇੱਥੇ ਬਹਿ, ਇੱਥੇ ਬਹਿਣਾ ਫਤਿਹ, ਇੱਥੇ ਬਹਿਣਾ ਏਦਾਂ ਇੱਥੇ। ਉਹ ਮੈਨੇਜਰ ਸਾਹਿਬ ਰੋਣ ਹੀ ਡਿਆ ਪਿਆ ਤੇ।
ਆ
ਮੈਨੇਜਰ ਸਾਹਿਬ ਬੈਠੋ ਸਹੀ, ਇੱਕ ਮਿੰਟ ਬੈਠੋ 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 ਸਹੀ, ਬੈਠੋ ਸਹੀ। ਮੈਂ
ਸੀਟੀ ਐ ਮਾਰਦਾ ਜਿੱਦਾਂ ਕੁੱਕਰ ਦੀ ਸੀਟੀ ਨਹੀਂ ਵੱਜਦੀ,
ਵੀ ਮੇਰਾ ਨਿੱਕਾ ਜਿਹਾ ਕੁੱਕਰ ਹੀ ਆ। ਮੰਮੀ ਕਹਿੰਦੀ ਕੁੱਕਰ ਨਿੱਕਾ ਜਿਹਾ ਸੀਟੀ ਮਾਰਦਾ ਕੁੱਕਰ।
ਜਿਵੇਂ ਕੁੱਕਰ ਦੀ ਸੀਟੀ ਨਹੀਂ ਵੱਜਦੀ। ਲੈ, ਜਾਣ ਕੇ ਜਾਣ ਕੇ ਇੱਥੋਂ ਕੋਈ ਆਉਂਦਾ ਨਹੀਂ ਖਾਂਡੀ ਹੈ ਕਿ ਪਰ ਫਤਿਹ ਆ ਵੇਖ, ਆ ਵੇਖ ਫਤਿਹ।
ਮੰਮੀ ਮੰਮੀ ਕਹਿੰਦੀ ਪਖੰਡ ਕਰਦਾ ਏਦਾਂ। ਮੰਮੀ ਕਹਿੰਦੀ ਪਖੰਡ ਕਰਦਾ ਪੁੱਤ, ਪਖੰਡ ਕਰਦਾ, ਕਹਿੰਦੇ ਪਖੰਡ ਕਿਉਂ ਪਖੰਡ ਕਰਦਾ? ਮੈਂ ਵੀ ਰੋਟੀ ਲੈ ਆਂਦੀ ਘਰੋਂ। ਟਾਈਮ ਹੈਗਾ ਦਸ ਸਾਢੇ ਦਸ ਦਾ, ਤੇ ਮੈਂ ਕਿਹਾ ਚਲੋ ਰੋਟੀ ਖਾ ਲੈਂਦੇ ਹਾਂ, ਨਾਸ਼ਤਾ ਕਰ ਲਈਏ, ਬਾਕੀ ਕੰਮ ਬਾਅਦ ਚ ਹੁੰਦੇ ਰਹਿਣਗੇ। ਆਜੋ ਛਕ ਲਓ ਤੁਸੀਂ ਵੀ ਪ੍ਰਸ਼ਾਦਾ ਪਾਣੀ।
ਹਾਂਜੀ, ਕੀ ਲੈ ਕੇ ਆਏ ਫਿਰ ਮੇਰੇ ਵਾਸਤੇ ਖਾਣ ਨੂੰ?
ਪਾਰਸਲ ਦੇਣ ਗਿਆ ਸੀ ਯਾਰ,
ਪਾਰਸਲ ਤੇ ਹੈ ਵਾ, ਗੱਲ ਠੀਕ ਆ, ਤੇ ਖਾਣ ਵਾਸਤੇ
ਖਾਣ ਵਾਸਤੇ ਲਿਆਂਦਾ, ਜੂਸ ਲਿਆਂਦਾ ਤੇਰੇ
ਮੈਂ ਮੈਂ ਨਹੀਂ ਪੀਣਾ ਜੂਸ,
ਤੇਰੇ ਵਾਸਤੇ ਥੋੜੀ ਲਿਆਇਆ, ਫਤਿਹ ਵਾਸਤੇ ਲਿਆਇਆ।
ਮੈਂ ਨਹੀਂ ਪੀਣੀ। ਓਏ ਹੋਏ, ਮੈਂ ਕਿਹਾ ਖਾਣ ਵਾਲੀ ਚੀਜ਼ ਟੇਪ ਪਾਈ ਲਿਫਾਫੇ 'ਚ, ਕੁਛ ਨਹੀਂ ਹਾਲ ਤੁਹਾਡਾ।
ਹੋਰ ਕੀ ਲੱਭਦੀ ਖਾਣ ਵਾਸਤੇ?
ਇਹ ਕੀ ਜੋੜਨ ਦੇ ਨਾਈਟ ਸੂਟ?
ਦੇਖ ਵੇਖ ਐਵੇਂ ਵੀਡੀਓ ਬਣ ਰਹੀ ਨਾਲ ਹੈਗਾ।
ਖਲੋ ਜਾ, ਮੈਂ ਏਦਾਂ ਕਰਦੀ ਕਰਾਂ।
ਚੱਲ ਹਾਂ ਚੱਲ ਬੜੀ ਚੁੱਚ ਬਿੱਜੀ ਹੈਗੀ ਨਾ ਮੰਮੀ।
ਅੱਛਾ ਡੈਡੀ ਕੀ ਕੀ ਹਾਲ ਹੈ?
ਹਾਂ।
ਠੀਕ ਠਾਕ।
ਚਾਹ।
ਮੈਂ ਸੱਚ ਡੈਡੀ ਜੀ ਤੁਹਾਨੂੰ ਯਾਦ ਕਰਨੀ ਲੱਗੀ ਮੈਂ।
ਇਹ ਤੂੰ ਰਹਿਣ ਤੇ ਜਾ ਨਾ ਕਰੇਗਾ।
गजब बेइज्जती है।
ਨਹੀਂ ਨਹੀਂ ਆ
ਐਵੇਂ ਯਾਦ ਨਹੀਂ ਚੰਗਾ ਕਰੇਗਾ, ਇਦਾਂ ਦਾ ਯਾਦ ਨਹੀਂ ਚੰਗਾ ਲੱਗਦਾ ਨਾ ਯਾਦ।
ਫਿਰ ਮੈਂ ਡੈਡੀ ਨੇ ਫਿਰ ਮੈਂ ਨਾ ਮੈਂ ਕਿਹਾ, ਮੈਂ ਡੈਡੀ ਦੇ ਅੱਗੋਂ ਪਤਾ ਜਵਾਬ ਕੀ ਹੋਣਾ? ਨਹੀਂ ਨਹੀਂ, ਮੈਂ ਚੱਲਿਆ ਚੱਲਿਆ ਮੈਂ ਚੱਲਿਆ। ਜੇ ਚਾਹ ਦਾ ਮੈਂ ਨਾਂ ਲਿਆ, ਮੈਂ ਚੱਲਿਆ ਮੈਂ ਚੱਲਿਆ।
ਬਹਿ ਜਾਓ, ਉਹ ਕਿਹਨੇ ਸਟੂਲ ਕੱਢ ਲਈ। ਇਹਦੇ ਮੰਮੀ ਆਏ ਆ ਵੀ ਪਾਰਸਲ ਆਇਆ ਸੀ ਆਪਣਾ। ਆ ਲੈ ਵੀ ਕਰੋ ਚੈੱਕ ਕੀ ਆਇਆ ਇਹਦੇ ਚ ਭਲਾ। ਉਹ ਹੌਲੀ ਪਿਆਰ ਨਾਲ। ਕਿੰਨਾ ਸੋਹਣਾ,
ਪੈਨ ਪੈਨਸਲਾਂ ਰੱਖਣ ਨੂੰ ਹਾਂ ਮੰਗਾਏ।
ਕਿੰਨਾ ਸੋਹਣਾ, ਸਤਾਨਵੇਂ ਰੁਪਏ ਦਾ ਮਾੜਾ।
ਜਿੰਦੇ ਤੁਹਾਡਾ ਪਿੰਡ ਵੀ ਆਉਂਦਾ ਸੀ।
ਲੈ ਵੀ ਦੁਕਾਨ ਤੋਂ ਛੁੱਟੀ ਕਰਕੇ ਆ ਗਏ, ਟਾਈਮ ਹੋ ਚੁੱਕਾ ਸਾਢੇ ਸੱਤ ਦਾ ਤੇ ਅਸੀਂ ਚੱਲੇ ਆ ਮੈਡੀਸਨ ਲੈਣ ਵਾਸਤੇ ਹਰਫਤਿਹ ਦੀ। ਇਹਨੂੰ ਨਾ ਖੰਘ ਖੁੰਘ ਜਿਹੀ ਆਉਣ ਡਿਆ ਵੀ ਕੱਲ ਪਰਸੋਂ ਦੀ, ਮੈਂ ਕਿਹਾ ਚੱਲ ਦਿਖਾ ਲਿਆਉਂਦੇ ਆ। ਫਤਿਹ ਸਿੰਘ ਇੱਧਰ ਵੇ ਓਏ, ਜੇਬੀਆਂ ਖਾਣੀਆਂ? ਜੇਬੀਆਂ ਜੇਬੀਆਂ ਲਿਆਵਾਂ? ਉਹ ਜੇਬੀਆਂ ਕੱਢਣ ਡਿਆ ਭਾ, ਜੇਬੀਆਂ ਆ ਉਧਰ। ਮੈਂ ਲੈ ਕੇ ਆਉਣਾ ਜੇਬੀਆਂ। ਖਾਣੀ ਜੇਬੀਆਂ? ਚੰਗਾ ਖਾ ਲਈ, ਲਿਆਉਣਾ ਮੈਂ। ਹੈਂ? ਕਰਦਾ ਕੀ ਹੈ ਹਰਫਤਿਹ ਸਿੰਘ? ਆਪਾਂ ਖਲੋਤੇ ਆ ਗੁਰਦਾਸਪੁਰ ਰੋਡ ਤੇ। ਆਂਦਾ ਰੋਜ਼ ਕੱਢ ਲੈਣਾ ਜਲੇਬੀਆਂ, ਸਵਾਦ ਜਲੇਬੀ। ਮੈਂ ਦਵਾਂ ਇੱਕ ਪੀਸ ਖਾਣਾ ਈ?
ਆ ਲੈ ਲਓ।
ਓਕੇ ਲੈ ਵੀ ਜਲੇਬੀਆਂ ਖਾਣੀਆਂ? ਖਾਣੀਆਂ ਜੇਬੀਆਂ? ਨਹੀਂ ਜੇਬੀ ਖਾਣੀ ਆ, ਹਰ ਇੱਕ ਚੀਜ਼ ਨੂੰ ਖਾਣ ਨੂੰ ਪੈਂਦੀ ਆ। ਅੱਠ ਦਾ ਟਾਈਮ ਹੋ ਗਿਆ, ਡਾਕਟਰ ਆਪਾਂ ਨੂੰ ਮਿਲਿਆ ਨਹੀਂ। ਉਹ ਕਹਿੰਦੇ ਕੱਲ ਮਿਲਣਾ ਦੁਪਹਿਰੇ, ਤੇ ਕੱਲ ਦੁਪਹਿਰੇ ਆਇਓ। ਕਹਿੰਦੇ ਕੱਲ ਦੁਪਹਿਰੇ ਆਇਓ, ਕੱਲ ਨੂੰ ਕੱਲ ਨੂੰ ਦਵਾਈ ਖਾਵਾਂਗੇ।
ਹਾਂਜੀ, ਅਸੀਂ ਆ ਗਏ ਹਾਂ ਘਰ। ਅਸੀਂ ਆ ਗਏ ਹਾਂ ਘਰੇ, ਹਨਾ ਸੋਹਣਿਆ ਜਿਹਾ? ਪਹਿਲਾਂ ਤੂੰ ਰੋਣ ਲੱਗਾ ਸੀ। ਗਿਆ ਘਰੇ। ਹਰ ਫਤਿਹ ਵੀ ਪਹੁੰਚ ਗਿਆ ਘਰੇ, ਸੋਹਣਾ ਜਿਹਾ। ਪਹਿਲਾਂ ਰੋਣ ਲੱਗਾ ਸੀ ਜਦੋਂ ਘਰੇ ਜਾਣਾ। ਹੁਣ ਡਾਕਟਰ ਨਹੀਂ ਮਿਲਿਆ ਗੰਦਿਆ, ਡਾਕਟਰ ਨਹੀਂ ਹੁਣ ਸਾਨੂੰ ਮਿਲਿਆ। ਅਸੀਂ ਗਏ ਡਾਕਟਰ ਕੋਲ ਇਹਦੀ ਮੈਡੀਸਿਨ ਲੈਣ ਤੇ ਡਾਕਟਰ ਮਿਲਿਆ ਹੀ ਨਹੀਂ। ਇਹ ਖੋਲਦੇ ਪਏ ਆ ਦਰਵਾਜ਼ਾ।
ਹਾਂਜੀ, ਕੀ ਗੱਲ ਵਾ? ਕੀ ਗੱਲ? ਖੇਡਣ ਦੇ ਡਿਆ ਇਹਦੇ ਨਾਲ, ਪਰਨੇ ਜਿਹੇ ਨਾਲ। ਭੁੱਖ ਲੱਗ ਗਈ ਆ? ਆਉਂਦੀ ਤੇਰੀ ਮਾਂ ਕਿ ਕਹਿੰਦਾ ਰੋਟੀ ਲਿਆ ਦੋ ਯਾਰ। ਹਰਫਤਿਹ ਆਓ ਮੇਰਾ ਬਹੂ ਆਓ। ਨਹੀਂ ਆਉਣਾ? ਕੀ ਸੋਚਣ ਡੇ ਜੇ?
ਆਜੋ ਆਜੋ, ਆਓ ਮੇਰਾ ਬਾਊ। ਮੂੰਹ 'ਚ ਹੱਥ ਨਹੀਂ ਪਾਈ ਦੇ, ਮੂੰਹ 'ਚ ਹੱਥ ਨਹੀਂ। ਸਿੱਧੇ ਹੋ ਕੇ ਬੈਠੋ, ਸਿੱਧੇ ਹੋ ਕੇ, ਸਿੱਧੇ ਹੋ ਕੇ, ਸਿੱਧੇ ਹੋ ਸਿੱਧੇ ਹੋ ਕੇ ਬੈਠੋ। ਆ ਜਾ, ਆਇਆ ਮੇਰਾ ਬਾਊ। ਨਹੀਂ ਅਜੇ ਪੈਰ ਲੰਦਾ, ਕੇਵਲ ਜ਼ੋਰ ਮਾਰਦਾ, ਕੇਵਲ ਨਹੀਂ ਮਾਰਦਾ।
ਕਰਨ ਦੋ ਇਹਨੂੰ।
ਆਜੋ। ਨਹੀਂ ਅੱਗੇ ਆਪੇ ਚਲਾ ਲੈਂਦੇ ਉਹ ਜਿਹੜੇ ਹਾਰਨ ਜਿਹੇ ਲੱਗੇ ਆ ਮਾਰ ਕੇ। ਗੁੱਗੂ ਆ ਜਾ, ਮੰਮੀ ਰੋਟੀਆਂ ਲੱਗੀ ਲਾਉਣ ਰੋਟੀਆਂ।
ਆ ਜਾਓ, ਪਰੌਂਠੀ ਖਾਣੀ ਜੇ। ਮੈਂ ਫਤਿਹ, ਪਰੌਂਠੀ ਖਾਣੀ ਫਤਿਹ?
ਕਹਿੰਦਾ ਸਵੇਰੇ ਖਾਊਂਗਾ ਪਰੌਂਠੀ ਹੁਣ, ਕਹਿੰਦਾ ਸਵੇਰੇ ਖਾਊਂਗਾ, ਸਵੇਰੇ ਸਵੇਰੇ ਪਰੌਂਠੀ, ਹੁਣ ਨਹੀਂ। ਪੈਰ ਲਾਉਂਦਾ, ਜ਼ੋਰ ਜ਼ੋਰ ਮਾਰਦਾ ਵੈਸੇ ਹਨਾ।
ਆਹੋ।
ਸਵੇਰੇ ਜਦੋਂ ਵਕਤ ਸਵੇਰੇ ਚੰਗਾ ਜ਼ੋਰ ਮਾਰਨ ਡਿਆ ਹੈ।
ਹੂੰ।
ਓਏ ਓਏ ਓਏ, ਆਪਣਾ ਪੂਰਾ ਜ਼ੋਰ ਲਾਉਂਦਾ ਪਰ ਜੇ ਬੇਵਾਹ
ਆਹੋ ਆਹੋ।
ਖਿੱਚ ਗਿਆ ਲੱਗਦਾ, ਖਿੱਚ ਗਿਆ ਫਤਿਹ ਸਿੰਘ, ਖਿੱਚ ਗਿਆ ਲੱਗਦਾ।
ਮੈਂ ਨਾਲੇ ਆਇਆ ਤੇ ਨਾਲੇ ਲੂਣ ਵਾਲਾ।
ਹੁਣ ਸਿਰ ਮਾਰ ਕੇ ਚਲਾ ਲਿਆ ਈ ਉਹ,
ਹੁਣ ਕਿੱਦਾਂ ਚਲਾ?
ਹੁਣ ਸਿਰ ਮਾਰ ਕੇ ਚਲਾ ਅਗਲਾ। ਅੱਖਾਂ 'ਚ ਨਾ ਪੈ ਜੇ, ਧਿਆਨ ਨਾਲ। ਅਰ ਫਤਿਹ ਓਏ ਬੱਬੂ, ਗੁੱਗੂ ਕੀ ਕਰਦਾ ਵਾਂ? ਕੀ ਕਰਦਾ ਵਾਂ? ਤੁਰੋ, ਏਦਾਂ ਮਾਰੋ ਪੈਰ। ਕਿਸੇ ਵੇਲੇ ਜ਼ੋਰ ਮਾਰ ਕੇ ਤੇ ਆਉਂਦਾ, ਕਿਸੇ ਵੇਲੇ ਅੜ ਜਾਂਦਾ ਵਿੱਚ ਹੀ। ਆਵੇ ਆਵੇ, ਆਪਣਾ ਜ਼ੋਰ ਮਾਰਦਾ ਥੱਲਿਓਂ, ਪਰ ਗੱਲ ਬਣਦੀ ਨਹੀਂ ਪੂਰੀ।
ਹੁਣ
ਹਾਂ, ਆ ਕੋਟੀ ਧੋਤੀ ਕਰ।
ਕਰਨ ਦੋ ਜੋ ਕਰਦਾ। ਖਾ ਲੈਣ ਦੋ।
ਚਲੋ ਚਲੋ, ਬਣਾਓ ਰੋਟੀ, ਫਿਰ ਰੋਟੀ ਖਾਈਏ। ਮੰਮੀ ਰੋਟੀ ਬਣਾਉਣ ਡਈ। ਅੱਛਾ, ਪਨੀਰ ਦੇ ਥੋੜਾ ਪਨੀਰ ਦਵਾ ਇਹਨੂੰ ਦਹੀਂ। ਪਨੀਰ ਖਾਊਗਾ ਬਾਊ? ਰੋਟੀ ਆਪਣੀ ਆ ਚੁੱਕੀ ਹੈ। ਹੇਠਾਂ ਬਹਿ ਕੇ ਜੋ ਖਾਣ ਦਾ ਨਜ਼ਾਰਾ ਆਉਂਦਾ ਵੱਖਰਾ ਹੀ। ਲੈ, ਇਹ ਅੱਖਾਂ ਮਲੀ ਜਾਣ ਲੱਗਦਾ, ਨੀਂਦ ਆਉਣ ਡਈ ਇਹਨੂੰ। ਚਲੋ ਕੋਈ ਨੀ, ਆ ਜਾਓ, ਛਕ ਲਓ ਫਿਰ ਪ੍ਰਸ਼ਾਦਾ ਪਾਣੀ।
ਜੀ ਫਤਿਹ ਜੀ, ਚੱਲੀਏ ਫਿਰ? ਇੱਥੇ ਜਾਣਾ ਕਿ ਬਾਹਰ ਗੱਡੀ ਤੇ ਜਾਣਾ? ਕਿ ਹਾਂ ਗੱਡੀ ਤੇ ਜਾਣਾ ਆਪਣੀ ਤੇ? ਬੋਲਦਾ ਨਹੀਂ ਇਧਰ ਫਤਿਹ। ਨਹੀਂ ਘੁੰਮੋ। ਜਦ ਵੀ ਸਵੇਰ ਦਾ ਟਾਈਮ, ਚੱਲਦੇ ਆ ਦੁਕਾਨ ਤੇ। ਅਗਲਾ ਦਿਨ ਕਹਿੰਦੇ ਰੋਟੀ ਪਾਣੀ ਬੰਨਣ ਡਈ ਤੇ ਟਾਈਮ ਹੋ ਚੁੱਕਾ ਸਾਢੇ ਦਸ ਦਾ। ਘੜੀ ਅੱਜ ਹੀ ਫੜੀ ਬੰਨਣ ਲੱਗੇ ਹਾਂ। ਅੱਜ ਮੈਡੀਸਨ ਲੈਣ ਜਾਣੀ ਹਰਫਤਿਹ, ਤਾਂ ਕਰਕੇ ਗੱਡੀ ਆਪਾਂ ਲੈ ਜਾਣੀ। ਤੇ ਉਹ ਡਾਕਟਰ ਸਾਨੂੰ ਕੱਲ੍ਹ ਮਿਲਣ ਗਏ ਤੇ ਕੱਲ੍ਹ ਉਹ ਕਹਿੰਦੇ ਉਹਨਾਂ ਦਾ ਕੋਈ ਪ੍ਰੋਗਰਾਮ ਸੀ ਤੇ ਅੱਜ ਉਹਨਾਂ ਸ਼ਾਮ ਨੂੰ ਫਿਰ ਚੱਲ ਜਾਣਾ, ਤੇ ਉਹਨਾਂ ਦੋ ਢਾਈ ਵਜੇ ਦਾ ਟਾਈਮ ਦਿੱਤਾ ਕਿ ਦੋ ਢਾਈ ਵਜੇ ਸਾਡੇ ਕੋਲ ਆਇਓ। ਆਪਾਂ ਇਸ ਚੱਕਰ ਦੇ ਫਿਰ ਗੱਡੀ ਖੜਨੀ। ਮੈਂ ਕਿਹਾ ਚਲੋ ਫਿਰ ਮੋਟਰਸਾਈਕਲ ਤੇ ਮੁਸ਼ਕਲ ਹੋ ਜਾਂਦੀ ਹੈ, ਦੂਰ ਕਾਫੀ ਹੈ, ਤੇ ਫਿਰ ਗੱਡੀ ਤੇ ਚੱਲ ਜਾਂਗੇ ਬਾਰਾਂ ਇੱਕ ਵਜੇ। ਚਲੋ ਚਲੀਏ, ਚਲੋ ਚਲੋ ਚਲੋ, ਜਾਏਂਗੇ ਜਾਏਂਗੇ ਜਾਏਂਗੇ। ਕੰਨ ਨੂੰ ਖੁਰਕਦਾ ਨਾ ਕਹਿੰਦਾ ਫਤਿਹ ਵੀ। ਆਪਾਂ ਆਏ ਹਰਫਤਿਹ ਦੀ ਮੈਡੀਸਨ ਲੈਣ ਵਾਸਤੇ ਡਾਕਟਰ ਕੋਲ। ਅੱਜ ਟੀਕਾ ਲੱਗਣਾ, ਪਤਾ ਟੀਕਾ ਲੱਗਣਾ ਅੱਜ। ਕਾਫੀ ਬੈਠੇ ਆ ਸਾਰੇ ਜਣੇ। ਦਵਾਈ ਲੈਣ ਆਇਆ, ਦਵਾਈ ਲੈਣ। ਮੈਂ ਕਿਹਾ ਟੀਕਾ ਲੱਗਣਾ ਅੱਜ, ਵੇਖੀ ਹੈਂ ਟੀਕਾ ਲੱਗੂਗਾ, ਵੇਖੀ ਸਹੀ। ਹਰਫਤਿਹ ਵਾਸਤੇ ਤੀਥਾ ਜਿਹਾ ਲਿਆ, ਇੱਕ ਲਿਆ ਸੀ ਵੱਡਾ, ਪਰ ਉਹ ਉਹ ਸੁੱਟ ਦਿੰਦਾ ਆ, ਛੋਟਾ ਜਿਹਾ ਲੈਂਦਾ ਵਾ, ਵੇਖਦੇ ਆ। ਹਰਫਤਿਹ ਆਵੇ ਆ ਪੁੱਤ, ਕੀ ਹਾਲ ਆ? ਆਖੋ ਐਵੇਂ ਕਦੀ ਚੁੰਨੀ ਮੂੰਹ 'ਚ ਪਾ, ਕਦੀ ਕੱਪੜਾ ਮੂੰਹ 'ਚ ਪਾ, ਤੇ ਹੁਣ ਗੁੱਗੂ ਜਿਹਾ। ਮੈਡੀਸਨ ਵੀ ਲੈ ਲਈ ਹੈ ਤੇ ਕਾਨਵਾ ਰੋਡ ਤੇ ਆਇਆ। ਮੈਂ ਕਿਹਾ ਚੱਲ ਦੀਪ ਵੱਲ ਵੀ ਹੋ ਜਾਂਦੇ ਘੜੀ ਦੀ ਘੜੀ ਹੁਣ।
ਕਿੱਦਾਂ ਓਏ, ਅਸੀਂ ਗੱਲ ਲੱਗੀਆਂ ਕਿ ਨਹੀਂ ਰੌਣਕਾਂ ਸਾਡੇ?
ਹਾਂਜੀ, ਕੀ ਕੀ ਆ?
ਵੇਖ ਲਓ, ਤੁਹਾ- ਤੁਹਾਡੇ ਕੋਈ ਰੌਣਕਾਂ ਨਹੀਂ।
ਨਹੀਂ, ਇੱਥੇ ਕੀ ਕਰਨ ਡਏ ਜੇ?
ਇਹ ਸੈਨ ਫਰਾਂਸਿਸ ਦੀਆਂ ਭਾਜੀ ਬੁੱਕਸ ਮਿਲਣਗੀਆਂ ਇੱਥੋਂ, ਸੈਨ ਫਰਾਂਸਿਸ ਸਕੂਲ ਦੀਆਂ ਬੁੱਕਸ, ਕਿਤਾਬਾਂ।
ਉਹ ਅੱਛਾ ਅੱਛਾ।
ਹਾਂਜੀ, ਉਹ ਮਿਲਣਗੀਆਂ ਜੀ।
ਅੱਗੇ ਮੈਂ ਕਹਿਣਾ ਲਾਈਨ ਲੰਘਣ ਡਏ ਆਇਆ ਤੇ ਹਰ ਦਵਾਈ ਲੈ ਕੇ ਆਇਆ ਸੀ। ਮੈਂ ਕਿਹਾ ਚੱਲ ਹੋ ਜਾਂਦੇ ਘੜੀ ਘੜੀ।
ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ, ਆਓ, ਆ ਜਾਓ।
ਆ ਜਾ, ਆ ਜਾ ਕਹਿੰਦੇ ਘੜੀ ਕੁ ਆ ਜਾ, ਆਪਾਂ ਚੱਲਦੇ।
ਦਸ ਮਿੰਟ ਯਾਰ, ਸ਼ੀਸ਼ਾ ਤਾਂ ਚੁੱਕ ਲਓ।
ਆ ਗਿਆ, ਆ ਗਏ, ਆ ਗਏ। ਚਲੋ ਚਲੋ ਚੱਲੀਏ, ਮਾਮੂ ਕੋ ਚੱਲੀਏ, ਇਹ ਜਾਏਂਗੇ ਜਾਏਂਗੇ।
ਚਲੀਏ।
ਚਲੋ ਚੱਲੀ ਨਹੀਂ ਗੁੱਗੂਆ, ਚੱਲੀਏ। ਇਹ ਫੜਾ ਦੀ ਥਰੇ ਨੂੰ ਅੱਜ।
ਹੂੰ।
ਚੱਲ ਫੜ ਛੱਡ ਨੂੰ।
ਸੁੱਟ ਨਹੀਂ ਦਈ।
ਆ ਜਾ, ਆ ਜਾ ਕਿਰਨ, ਆ ਜਾ। ਲੈ ਫਿਰ ਤੇ ਬੁੱਕਸ ਬਕਸ ਮਿਲਣ ਡਈਆਂ ਇਹਨਾਂ ਦੀਆਂ, ਪਤਾ ਨਹੀਂ ਕਾਹਦੀਆਂ। ਚਲੋ ਆ ਵੀ ਵਧੀਆ ਕੀਤਾ ਕੰਮ।
ਕਿਉਂ ਕਰੋ ਚੈੱਕ ਇੱਧਰ, ਲੱਗੀਆਂ ਕਿ ਨਹੀਂ ਰੌਣਕਾਂ ਪੂਰੀਆਂ?
ਮੈਂ ਤਾਂ ਗੱਲਬਾਤ ਪੂਰੀ ਆ।
ਨਹੀਂ ਹੋਏ ਆ ਬੱਤੇ।
ਹਰਗੁਣ ਕੱਲੀ ਚੀਜ਼ੀ ਖਾਣ ਡਈ।
ਨਹੀਂ, ਚਲ ਆ ਜਾਓ, ਆ ਜਾਓ। ਉਹ ਨਹੀਂ ਖਾਣਾ, ਉਹ ਨਿੱਕਾ ਪਤਾ, ਉਹਨੇ ਨਹੀਂ ਖਾਣਾ।
ਫੇਰ ਕਿੱਧਰ ਮੂੰਹ ਕਰਦਾ, ਕਿੱਧਰ ਨੂੰ? ਅੱਛਾ, ਮ- ਮੰਮੀ ਕਿੱਥੇ
ਬਸ।
ਕਿੱਥੇ ਗਈ ਬਾਹਰ?
ਬਸ।
ਬਾਹਰ ਕਿੱਥੇ?
ਉਹ ਛੁੱਟ ਗਏ ਆ।
ਸੂਣ ਤੇ ਗਈ ਹੈ। ਤੇ ਆ ਸੂਣ ਨੀਗਾ।
ਹਾਂਜੀ।
ਆ ਨਹੀਂ ਨਹੀਂ, ਇਹਨੇ ਪੁੱਛਣਾ, ਮੈਂ ਕਿਹਾ ਮੰਮੀ ਕਿੱਥੇ ਗਈ? ਕਹਿੰਦੀ ਸਲੂਨ ਤੇ ਗਈ। ਮੈਂ ਕਿਹਾ ਸਲੂਨ ਨਹੀਂ ਗਾ।
ਉਹ ਉਧਰ ਗਈ ਆ ਸ਼ਾਸ ਨਹੀਂ ਜਾਂਦੀ।
ਅੱਛਾ ਅੱਛਾ, ਠੀਕ ਠੀਕ।
ਹਾਂ, ਪਾਣੀ ਪੀਓਗੇ?
ਨਾ ਮੈਂ ਵੀ ਚਾਹ ਆ ਗਈ ਹੈ।
ਕੁੜੀ ਨਾ ਫੜਦੇ ਗਾਂਹ ਕਰਦੇ ਜਿੰਨੇ ਹੁੰਦੇ ਆ, ਕੋਈ ਗੱਲ ਨਹੀਂ।
ਚਾਹ ਪੀ ਲਓ ਭਾਈ।
ਇੱਕ ਉਹ ਸੰਦੀਪ ਲੱਗੇ ਰੱਖ ਦੋ ਉਧਰ ਸਾਹਮਣੇ,
ਤੁਸੀਂ ਨੀ ਵਾਲ ਕਰਾਏ ਆਪਣੇ?
ਕਿਰਨ ਲੱਗ ਸਰ।
ਸਾਰੇ ਸਟਾਫ ਦੇ ਵਾਲ ਇੱਕੋ ਜਿਹੇ ਹੋਣੇ ਚਾਹੀਦੇ ਨਾ।
ਸਾਰੇ ਸਟਾਫ ਦੇ ਵਾਲ ਚਿੱਟੇ।
ਨਹੀਂ, ਉਹ ਬੰਦੇ ਦੋ ਰੱਖੇ ਅਸੀਂ, ਸਾਨੂੰ ਕਿਤੇ ਬਾਹਰ ਅੰਦਰ ਕੋਈ ਜਾਣਾ ਪੈਂਦਾ ਭਾਜੀ।
ਹੈਂ? ਨਹੀਂ ਨਹੀਂ, ਹੁਣ ਤੇ ਹੁਣ ਤੇ ਇੱਕੋ ਰਹਿ ਗਿਆ ਜੇ ਵਾਲ ਲਾਲ ਜੇ ਆ।
ਜਦੋਂ ਆਪਾਂ ਚੈੱਕ ਕਰਨੇ ਹੁੰਦਾ ਕਿ ਉਹ ਫਿਰ ਰਾਇਆ ਰੱਖਿਆ,
ਹੈਂ? ਅੱਛਾ
ਆ ਰਾਇਆ ਰੱਖਿਆ।
ਉਹਦੇ ਪਹਿਲਾਂ ਕਲਰ ਕਰਕੇ ਵੇਖੀਦਾ ਵੀ ਸਹੀ ਆਉਂਦਾ।
ਅੱਛਾ, ਲੈ ਫੋਨ ਮੰਗਣ ਡਈ ਕੁੜੀ।
ਉਹ ਕਰਨਾ ਹੈ। ਆ ਕਹਿੰਦੀ ਆਹ ਟਮਾਟਰ ਵੇਖਣਾ ਵਾ, ਆਹ ਟਮਾਟਰ।
ਹਾਂ, ਪਤਾ ਕੀ ਆ? ਮੇਰੇ ਮੇਰੇ ਮੇਚੇ ਦਾ ਕੀ ਕਹਿੰਦੇ
ਨਹੀਂ ਨਹੀਂ, ਕਹਿੰਦੀ ਵੇਖ ਵੇਖ ਤੁਹਾਨੂੰ ਦੱਸਦਾ ਕਿ ਕੀ ਆ, ਕੀ ਕਰ- ਕੀ ਆਖਿਆ। ਅੱਛਾ, ਕਹਿੰਦਾ ਵੀ ਕਹਿੰਦੀ ਮੇਰੇ ਵੱਲ ਹਰ ਫਤਿਹ ਵੇਖਦਾ ਹੀ।
ਵੇਖਦਾ ਵਾ।
ਅੱਛਾ, ਹੈ ਨਾ, ਕਹਿੰਦੀ ਦੀਦੀ ਵੱਲ ਵੇਖਦਾ, ਕਹਿੰਦੀ ਦੀਦੀ ਵੱਲ ਵੇਖਦਾ ਹੈ, ਚਲੋ ਵੇਖਦਾ ਵਾ।
ਦੀਦੀ ਕੌਣ ਆ?
ਅੱਛਾ, ਤੇ ਇਹ- ਇਹ ਉਹ ਡਾਂਸੀ ਕਰਕੇ ਦੱਸੋ ਨਾ, ਡਾਂਸੀ ਕਰੋ ਨਾ ਨਾਲ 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 ਆਵਾਜ਼ ਦੇ ਨਾ, ਆਵਾਜ਼ ਦੇ। ਇਹਦੇ ਵਾਸਤੇ ਨਾ ਤੇਲ ਕੋਈ ਮੰਗਾਉਂਦੇ ਵਧੀਆ, ਠੀਕ ਆ? ਰੋਣਾ ਨਹੀਂ ਆ, ਠੀਕ ਆ? ਕਿਰਨ ਦੀ ਦਾ ਹੈਡ ਵਾਸ਼ ਕਰਤਾ ਆ, ਆਏ ਜੇਗੇ ਸਲੂਨ ਤੇ। ਹੈਡ ਵਾਸ਼ ਕਰਤਾ ਕਿਰਨ ਦੀ ਹੁਣ ਦਾ ਸਲੂਨ ਤੇ ਆਏ ਸੀਗੇ।
ਬੁਲਟ ਦੇ ਵੀ ਬੜੇ ਮਹਿੰਗੇ ਹੋ ਗਏ ਨਾ।
ਬੁਲਟ ਬਹੁਤ ਮਹਿੰਗੇ ਹੋ ਗਏ, ਬੜੇ, ਬਹੁਤ ਜ਼ਿਆਦਾ।
ਲੈ ਵੀ ਆ ਇਹਨੂੰ ਇਹਨੂੰ ਕਰਨਾ ਗਿਫਟ ਬੁਲਟ ਆਪਣੇ ਮੁੰਡੇ ਨੂੰ, ਇਹਨੂੰ ਬੁਲਟ ਲੈ ਕੇ ਦੇਣਾ,
ਹੈਂ? ਕੋਈ ਨਾ, ਕੋਈ ਗੱਲ ਨਹੀਂ, ਇਹ ਕਿੱਕ ਮਾਰਨ ਜੋਗਾ ਹੋ ਜੇ ਨਾ। ਹੈਂ?
ਡਬਲ ਸਲੈਂਸਰ ਵਾਲਾ ਲੈ ਕੇ ਦੇਣਾ ਯਾਰ।
ਉਹ ਪਰ ਹੁਣ ਸਲਫੀ ਹੋ ਗਿਆ ਕੰਮ, ਸਿੱਧਾ ਸੌਖਾ ਹੁਣ ਤੇ ਸਲਫ ਵਾਲਾ ਕੰਮ ਹੋ ਗਿਆ।
ਹੈਂ ਹੈਂ ਨਹੀਂ, ਉਹ ਨਹੀਂ ਜਿਹੜੇ ਅ, ਦੂਜੇ ਨੇ ਬੁਲਟ ਆਏ ਜਿਹੜੇ ਜਿਵੇਂ ਇਹਦੇ ਪੁਰਾਣੇ ਜਿਹੜੇ ਉਹ ਨਹੀਂ
ਇੱਕ ਉਹ ਜਿਹੜੇ ਮੈਨੂੰ ਪਤਾ ਲੱਗ ਗਿਆ ਨੇ ਨੀਵੇਂ ਜਿਹੇ ਤੇ ਡਬਲ ਸੈਂਸਰ ਬੜੇ ਸੋਹਣੇ ਲੱਗਦੇ, ਪਰ ਆਵਾਜ਼ ਬੜੀ ਹੁੰਦੀ ਜਿੱਦਾਂ ਉਹ ਟੈਂਕ ਨਹੀਂ ਲੱਗਦੀ ਲੰਘਦਾ, ਐਦਾਂ ਆਵਾਜ਼ ਹੁੰਦੀ ਆ।
ਨੀਵੇਂ ਜਿਹੇ, ਬੜੇ ਸੋਹਣੇ ਲੱਗਦੇ ਆ ਨਾ, ਹਨਾ। ਹਾਂ, ਪਰ ਬਹੁਤ ਮਹਿੰਗੇ ਹੋ ਗਏ। ਇੱਕ ਜਾਵਾ ਵੇਖਿਆ, ਜਾਵਾ ਆਇਆ ਈ, ਉਹ ਆਂਦੇ ਸਾਢੇ ਤਿੰਨ ਲੱਖ ਦਾ ਵਾ, ਹਨਾ।
ਜਾਵਾ ਉਹ। ਕੋਈ ਨਹੀਂ, ਉਹ ਜਦੋਂ ਇਹਨੂੰ ਲੈ ਕੇ ਦੇਣਾ ਉਹਨੇ ਛੇ ਲੱਖ ਦਾ ਹੋ ਜਾਣਾ ਹੈਂ।
ਕੀ ਚਲਾਉਣਾ ਜਾਵਾ? ਜਾਵਾ ਦੇ ਨਾਲ ਤੂੰ ਸਾਈਕਲ ਚਲਾ, ਵਾਕਰ ਚਲਾ।
ਕਰਾ ਲਿਆ ਹੈਡ ਵਾਸ਼ ਤੇ ਹੁਣ ਚੱਲੇ ਈ।
ਆ ਪਿੰਨਾਂ ਪੁੰਨਾਂ ਚਾਹੀਦੀਆਂ ਤਾਂ ਦੱਸ ਦੇ। ਸਟਾਪਲਰ ਦੀਆਂ ਪਿੰਨਾਂ ਚਾਹੀਦੀਆਂ, ਸਟਾਪਲਰ ਦੀਆਂ ਪਿੰਨਾਂ ਚਾਹੀਦੀਆਂ ਦੱਸ ਦਿਓ।
ਓਏ ਹਰਗੁਣ, ਇਹ ਕਾਹਦੀਆਂ?
ਸਟਾਪਲਰ ਦੀਆਂ ਤੇਰੇ ਕੰਮ ਨਹੀਂ ਹੈਗੀਆਂ, ਤੇਰੇ ਕੰਮ ਨਹੀਂ।
ਅੱਛਾ, ਸਟੈਪਲਰ ਦੀਆਂ ਪਿੰਨਾਂ ਆ। ਅੱਛਾ ਅੱਛਾ, ਨਹੀਂ, ਹਾਂਜੀ।
ਕੀ ਗੱਲ ਆ?
ਕਹਿੰਦੀ ਹਰ ਫਤਿਹ ਨੂੰ ਛੱਡ ਦੇ ਇੱਥੇ ਯਾਰ। ਠੀਕ ਹੈ, ਓਕੇ ਜੀ।
ਚਲੋ ਠੀਕ ਆ ਫਿਰ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਫਲਾਵਰ ਬੜੇ ਵਧੀਆ ਵਾ, ਉਦੋਂ ਦੇ ਸੁੱਕੇ ਨਹੀਂ ਵੈਸੇ। ਚਲੋ ਵੀ, ਚਲੋ ਚੱਲੀਏ, ਚਲੋ ਚੱਲੀਏ। ਹਰਫਤਿਹ ਸਿੰਘ ਜਾ ਅਸਲ ਕਰਨ ਆਪਣਾ ਆਪ ਦਾ ਕੰਮ ਹੀ ਕਰਾਉਣਾ ਸੀ ਵਾਲਾਂ ਵੂਲਾਂ ਦਾ। ਲੈ ਵੀ ਚੱਲ ਕਰਨੇ ਵਾ ਹੈਂਡ ਵਾਸ਼ ਵੀ ਕਰਾਉਣੇ ਸੀ, ਨਾਲੇ ਆ ਸ਼ੈਂਪੂ ਸ਼ੈਂਪੂ ਜੇ ਲੈਂਦੇ ਆਪਾਂ ਪ੍ਰੋਡਕਟ, ਜੋ ਜੋ ਵਧੀਆ ਪ੍ਰੋਡਕਟ ਕਹਿੰਦੇ ਬ੍ਰਾਂਡ ਵਰਤਦੇ ਆ ਤੇ ਇਹਨਾਂ ਦੇ ਸਲੂਨ ਤੇ ਆਇਆ ਕਰੋ, ਐਚ ਡੀ ਸਲੂਨ ਆ। ਦੇਖੋ ਲੋਕੇਸ਼ਨ ਆ ਉਹ ਪੁਲਿਸ ਚੌਂਕੀ ਦੇ ਬੈਕ ਸਾਈਡ ਤੇ। ਪ੍ਰੋਡਕਟ ਬਹੁਤ ਵਧੀਆ ਦਿੱਤੇ ਇਹਨਾਂ ਨੇ, ਅੱਗੇ ਵੀ ਕਰਨ ਇਹੋ ਵਰਤਦੀ ਹੈ, ਤਾਂ ਹੀ ਕਰਕੇ ਵਾਲ ਇਹਦੇ ਬਿਲਕੁਲ ਖਰਾਬ ਨਹੀਂ ਹੁੰਦੇ, ਨਾ ਕੋਈ ਗੱਲ ਨਾ ਬਾਤ। ਤੇ ਜੇ ਸਲਾਹ ਮਸ਼ਵਰਾ ਲੈਣਾ ਹੁੰਦਾ ਤੇ ਇਹਨਾਂ ਕੋਲ ਕਾਲ ਕਰ ਲਿਆ ਕਰੋ ਆਣ ਕੇ। ਦੇਖੋ ਆਪਾਂ ਨੂੰ ਤਾਂ ਇੰਨੀ ਨੌਲੇਜ ਨਹੀਂ ਹੈਗੀ, ਪਰ ਇਹ ਵਾਕਈ ਚਲੋ ਇਹੋ ਸਲਾਹ ਤੁਹਾਨੂੰ ਚੰਗੀ ਦੇਣਗੇ, ਕਿਉਂਕਿ ਜੋ ਵੀ ਸ਼ੈਂਪੂ ਸ਼ੈਂਪੂ ਇਹਨਾਂ ਦੇ ਸਲੂਨ ਤੋਂ ਵਗੈਰਾ ਜੋ ਵੀ ਜਿਹੜੇ ਕੰਮ ਕਰਾਉਂਦੇ ਜੇ ਤੇ ਮਤਲਬ ਪ੍ਰੋਡਕਟ ਇਹਨਾਂ ਦੀ ਦੁਕਾਨ ਤੋਂ ਖੜਿਆ ਕਰੋ, ਕਿਉਂਕਿ ਇਹਨਾਂ ਨੂੰ ਪਤਾ ਹੀ ਹੁੰਦਾ ਕਿਹੜੇ ਵਾਲਾਂ ਦਾ ਕਿੱਦਾਂ ਸਿਸਟਮ ਹਨਾ। ਹੁਣ ਕਿਰਨ ਦੇ ਵਾਲਾਂ ਦਾ ਪਤਾ ਨਹੀਂ ਕੀ ਕਹਿੰਦੇ ਆ, ਕਿੱਦਾਂ ਨੈਨੋ ਨੈਨੋ ਪਲਾਸਟਿਕ ਕਿੱਦਾਂ ਕਰਕੇ ਕੁਝ ਕਰਵਾਇਆ ਵਾ ਜਿਹੜੀ ਹੁੰਦੀ ਉਹ ਕਰਵਾਈ, ਉਹਦੇ ਨਾਲ ਸ਼ੈਂਪੂ ਦਿੱਤੇ।
ਨੈਨੋ।
ਹੁਣ ਆਪਾਂ ਨੂੰ ਜ਼ਿਆਦਾ ਨਹੀਂ ਨੌਲੇਜ ਹੈਗੀ, ਕਿਉਂਕਿ ਰਿਜ਼ਲਟ ਬਹੁਤ ਹੀ ਵਧੀਆ ਵਾਲਾਂ ਦਾ, ਨਾ ਖਰਾਬ ਹੋਏ ਨਾ ਝੜੇ ਨੇ। ਤੇ ਚਲੋ ਬਾਕੀ ਫਿਰ ਮਿਲਦੇ ਆ ਆਪਣੀ ਦੁਕਾਨ ਤੇ ਜਾ ਕੇ। ਬਹੁਤ ਅੱਜ ਕਰਨ ਡਿਆ ਖਰਾਬੀਆਂ। ਦੀਦੀ ਨੂੰ ਮਿਲ ਤੇ ਲਿਆ, ਦੀਦੀ ਨਿੱਕੀ ਨੂੰ ਮਿਲ ਲਿਆ ਤੇ ਹੁਣ ਚੱਲੀਏ। ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਜਾ ਕੇ ਦੁਕਾਨ ਤੇ, ਕਿਉਂਕਿ ਆਪਾਂ ਫਿਰ ਪਹਿਲਾਂ ਹਰਫ ਦੀ ਦਵਾਈ ਲਈ, ਫਿਰ ਪਾਰਸਲ ਦਿੱਤੇ ਅੰਮ੍ਰਿਤਸਰ ਰੋਡ ਤੇ, ਤੇ ਹੁਣ ਚੱਲੇ ਆ ਘਰ ਨੂੰ। ਚਲੋ ਮਿਲਦੇ ਜਾ ਕੇ ਫਿਰ ਤੁਹਾਨੂੰ ਆਪਣੀ ਆਪਣੀ ਸ਼ਾਪ ਤੇ ਜਾ ਕੇ ਮਿਲਦੇ ਤੁਹਾਨੂੰ।
ਮੁੰਡੇ ਨੂੰ ਦਵਾਈ ਦੇ ਦੀ।
ਦੇ ਦਿੰਦੇ
ਉਹ ਘਰੇ ਦੇ ਦੂੰਗਾ।
ਆ। ਸਾਢੇ ਸੱਤ ਦਾ ਤੇ ਚੱਲੇ ਆ ਵੀ ਹੁਣ ਘਰ ਨੂੰ। ਹਾਂਜੀ ਸਾਹਿਬ ਜੀ ਚੱਲੀਏ ਫਿਰ, ਚਲੋ ਹੈਲੋ ਤੇ ਕਰੋ। ਚਾਚੀ ਕਾ ਆਹ ਇਹਨੂੰ ਲਿਆ ਕੇ ਦਿੱਤਾ, ਇਹ ਵੀ ਨੀ ਸੂਤਰ ਆਉਣ ਡਿਆ। ਇਹ ਤੋਂ ਛੋਟਾ ਲਿਆ ਕੇ ਦਈਏ ਹੁਣ, ਛੋਟਾ ਲਿਆ ਕੇ ਦਈਏ, ਛੋਟਾ ਹੈਂ, ਇਹ ਤੋਂ ਛੋਟਾ ਨਹੀਂ ਮਿਲਦਾ ਪਿਆ ਬਾਊ, ਕੀ ਕਰੀਏ। ਹਾਂਜੀ ਤੇ ਵੀ ਕੋਟ ਸੈੱਟ ਆਪਣੇ ਕੋਲ ਆ ਚੁੱਕੇ ਆ। ਆ ਵੇਖੋ ਕਲਰ ਕਰੋ check, black, magenta, red, white, ਸਾਰੇ ਕਲਰ ਹੈਗੇ ਆਪਣੇ ਕੋਲ, ਲਾਈਟ ਵੀ ਤੇ ਡਾਰਕ ਵੀ। ਕੋਟ ਸੈੱਟ ਆ ਗਏ। ਚਲੋ ਵੀ ਚੱਲੀਏ। ਆ ਆਪਣੇ ਕੋਲ ਆ ਚੁੱਕੀਆਂ ਵਾ ਮਿੱਡੀਆਂ ਕਹਿ ਦਿੰਦੇ ਨੇ, ਮਿੱਡੀਆਂ ਫਰੋਕਾਂ ਸਾਰੀਆਂ, ਬਹੁਤ ਹੀ ਪਿਆਰੇ ਪਿਆਰੇ ਆਰਟੀਕਲ ਆ। ਤੇ ਕੱਲ੍ਹ ਆਪਣੀ ਸ਼ੋਪ ਰਹਿਣੀ ਆ ਕਲੋਜ਼ ਸੰਡੇ ਨੂੰ, ਫਿਰ ਸੰਡੇ ਨੂੰ ਆਪਾਂ ਜਾਈਦਾ ਦਰਬਾਰ ਸਾਹਿਬ, ਤੇ ਫਿਰ ਪਰਸੋਂ ਮਿਲਦੇ ਤੁਹਾਨੂੰ। ਹਾਂਜੀ ਬਹੁਤ ਸੋਹਣਾ ਕਲਰ।
ਕਿੰਨਾ ਸੋਹਣਾ ਈ।
ਆਓ ਚੱਲੀਏ ਫਿਰ।